ਅ, ਜ਼ਿਲ੍ਹਾ tarn taran ਦੇ ਪਿੰਡ ਪੱਖੋਪੁਰ ਵਿਖੇ ਅੱਜ ਦੁਪਹਿਰ ਦੀ ਘਟਨਾ ਦੱਸੀ ਜਾ ਰਹੀ ਹੈ, ਜਿਸ ਦੌਰਾਨ ਕੁਝ ਇੱਕ ਬਦਮਾਸ਼ ਵੱਲੋਂ ਪੁਲਿਸ ਪਾਰਟੀ ਉੱਪਰ ਹਮਲਾ ਕਰ ਦਿੱਤਾ ਗਿਆ ਸੀ ਔਰ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕਰਨ ਦੌਰਾਨ ਉਸ ਬਦਮਾਸ਼ ਦੀ ਲੱਤ ਵਿੱਚ ਗੋਲੀ ਲੱਗਣ ਨਾਲ ਉਹ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ tarn taran ਵਿਖੇ ਇਲਾਜ ਲਈ ਭਰਤੀ ਕਰਵਾ ਦਿੱਤਾ ਗਿਆ ਹੈ। ਅ, ਜਾਣਕਾਰੀ ਦੇ ਅਨੁਸਾਰ ਅ, ਅ, ਸੁਖਜਿੰਦਰ ਸਿੰਘ ਅ, ਪੁੱਤਰ ਬਲਦੇਵ ਸਿੰਘ ਨਿਵਾਸੀ ਪਿੰਡ ਪੱਖੋਪੁਰ, ਜੋ ਆਪਣੇ ਅ, ਘਰ ਵਾਪਸ ਜਾ ਰਿਹਾ ਸੀ, ਤਾਂ ਇਸ ਦੌਰਾਨ ਅ, ਤਿੰਨ ਮੁਲਜ਼ਮ ਜਿਹੜੇ ਆ ਇੱਕ ਮੋਟਰਸਾਈਕਲ ਉੱਪਰ ਸਵਾਰ ਸਨ, ਜਿਨ੍ਹਾਂ ਕੋਲ ਪਿਸ- ਦੇਸੀ ਪਿਸਤੌਲ ਸੀ। ਉਹਨਾਂ ਨੇ ਇਸ ਅ, ਸੁਖਜਿੰਦਰ ਸਿੰਘ ਨੂੰ ਰਸਤੇ ਵਿੱਚ ਰੋਕਦੇ ਹੋਏ ਲੁੱਟ ਦਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਪਿੰਡ ਪੱਖੋਪੁਰ ਦੇ ਲੋਕਾਂ ਵੱਲੋਂ ਇਹਨਾਂ ਤਿੰਨਾਂ ਜਿਹੜੇ ਲੁਟੇਰੇ ਸੀ, ਇਹਨਾਂ ਨੂੰ ਗ੍ਰਿਫਤਾਰ ਕਰਦੇ ਹੋਏ ਪੁਲਿਸ ਪਾਰਟੀ ਦੇ ਹਵਾਲੇ ਕਰ ਦਿੱਤਾ ਗਿਆ। ਥਾਣਾ ਚੋਹਲਾ ਸਾਹਿਬ ਦੀ ਜਿਹੜੀ ਪੁਲਿਸ ਆ, ਮੌਕੇ ਤੇ ਪੁੱਜ ਕੇ ਇਹਨਾਂ ਨੂੰ ਤਿੰਨਾਂ ਨੂੰ ਆਪਣੇ ਨਾਲ ਲੈ ਗਈ ਔਰ ਇਸ ਦੌਰਾਨ ਜਿਹੜੇ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਗੁਰਜਿੰਦਰ ਸਿੰਘ ਉਰਫ ਬਿੱਲਾ ਪੁੱਤਰ ਕੁਲਵੰਤ ਸਿੰਘ ਅ, ਵਾਸੀ ਖਾਰਾ, ਇਮਾਨਦੀਪ ਸਿੰਘ ਪੁੱਤਰ ਨ- ਨਿਸ਼ਾਨ ਸਿੰਘ ਵਾਸੀ ਖਾਰਾ ਅਤੇ ਜਸ਼ਨਦੀਪ ਸਿੰਘ ਅ, ਪੁੱਤਰ ਹਰਪਾਲ ਸਿੰਘ ਨਿਵਾਸੀ ਪਿੰਡ ਘੜਕਾ ਅ, ਵਾਸੋਂ ਇੱਕ ਪਿਸਤੌਲ ਬਰਾਮਦ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ। ਪੁਲਿਸ ਵੱਲੋਂ, ਥਾਣਾ ਚੋਹਲਾ ਸਾਹਿਬ ਦੀ ਪੁਲਿਸ ਵੱਲੋਂ ਜਿਹੜੀ ਜਾਂਚ ਆਰੰਭ ਕੀਤੀ ਗਈ, ਉਸ ਦੌਰਾਨ ਗੁਰਜਿੰਦਰ ਸਿੰਘ ਉਰਫ ਬਿੱਲਾ ਨੇ ਦੱਸਿਆ ਹੈ ਕਿ ਉਸ ਵੱਲੋਂ ਪਹਿਲਾਂ ਵੀ ਮੰਡ ਇਲਾਕੇ ਵਿੱਚ ਅ, ਕੁਝ ਨਸ਼ੇ ਨੂੰ ਲੈ ਕੇ ਅ, ਟ- ਟਾਈਮ ਪਾਇਆ ਗਿਆ ਸੀ, ਤਕਰਾਰ ਹੋਇਆ ਸੀ, ਜਿਸ ਦੌਰਾਨ ਪੁਲਿਸ ਜਿਹੜੀ ਆ ਗੁਰਜਿੰਦਰ ਸਿੰਘ ਬਿੱਲਾ ਨੂੰ ਨਾਲ ਲੈ ਕੇ ਉਸ ਮੌਕਾ ਵੇਖਣ ਗਈ ਸੀ ਸ਼ਾਮ ਦੇਰ ਸ਼ਾਮ ਅੱਜ। ਔਰ ਇਸ ਦੌਰਾਨ ਜਦੋਂ ਉਹ ਮੌਕੇ ਤੇ ਪੁੱਜਦੀ ਹੈ ਤਾਂ ਗੁਰਜਿੰਦਰ ਸਿੰਘ ਉਰਫ ਬਿੱਲਾ ਉਲਟੀ ਦਾ ਬਹਾਨਾ ਲਗਾ ਕੇ ਗੱਡੀ ਚੋਂ ਹੇਠਾਂ ਉਤਰਦਾ ਹੈ ਔਰ ਆਪਣੀ ਡੱਬ ਵਿੱਚੋਂ ਇੱਕ ਦੇਸੀ ਪਿਸਤੌਲ ਰਾਹੀਂ ਪੁਲਿਸ ਪਾਰਟੀ ਉੱਪਰ ਹਮਲਾ ਕਰ ਦਿੰਦਾ ਹੈ। ਇਸ ਮੌਕੇ ਦੀ ਨਜ਼ਾਕਤ ਨੂੰ ਵੇਖਦੇ ਹੋਏ ਥਾਣਾ ਚੋਹਲਾ ਸਾਹਿਬ ਦੇ ਐਸਐਚਓ ਰਾਜਕੁਮਾਰ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਫਾਇਰ ਕੀਤਾ ਜਾਂਦਾ ਹੈ, ਜਿਸ ਨਾਲ ਗੁਰਜਿੰਦਰ ਸਿੰਘ ਉਰਫ ਬਿੱਲਾ ਜਿਹੜਾ ਉਹ ਜ਼ਖਮੀ ਹੋ ਜਾਂਦਾ ਹੈ। ਔਰ ਇਸ ਦੌਰਾਨ ਜਿਹੜਾ ਸੁਖਜਿੰਦਰ ਸਿੰਘ ਹੈ, ਜਿਸ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ ਸੀ, ਉਸ ਨੂੰ ਵੀ ਇਹਨਾਂ ਤਿੰਨਾਂ ਮੁਲਜ਼ਮਾਂ ਵੱਲੋਂ ਅ, ਮੌਕੇ ਤੇ ਗੋਲੀ ਮਾਰੀ ਗਈ ਸੀ ਔਰ ਉਸ ਨੂੰ ਵੀ ਸਿਵਲ ਹਸਪਤਾਲ tarn taran ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਪੁਲਿਸ ਵੱਲੋਂ ਤਿੰਨਾਂ ਮੁਲਜ਼ਮਾਂ ਅ, ਖਿਲਾਫ ਪਰਚਾ ਦਰਜ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਸੰਬੰਧੀ ਕੋਈ ਵੀ ਬਾਈਟ ਹਲੇ ਤੱਕ ਨਹੀਂ ਦਿੱਤੀ ਗਈ ਔਰ ਪੁਲਿਸ ਵੱਲੋਂ ਇਸ ਸੰਬੰਧੀ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ ਹੈ।
ਇਹ ਰਾਹ 'ਚ ਮੈਨੂੰ ਪੈਸੇ ਖੋਹਣ ਪਏ ਸੀ।
ਕੌਣ?
ਇਹ ਮੁੰਡੇ ਜਿਹੜੇ ਆਹ ਲੁਟੇਰੇ।
ਕਿੱਥੇ, ਕਿਹੜੀ ਜਗ੍ਹਾ ਤੇ?
ਸਾਡੇ ਸੜਕ ਤੇ ਪੱਖੋਪੁਰੋਂ ਰਾਣੀ ਵਾਲਾ ਨੂੰ ਸੜਕ ਜਾਂਦੀ ਹੈ।
ਅੱਛਾ।
ਤੇ ਮੈਂ ਦਿੰਦਾ ਨਹੀਂ ਹਾਂ ਤੇ ਉਹਨਾਂ ਨੇ ਗੋਲੀ ਮਾਰਤੀ ਤੇ ਪੱਟ 'ਚ।
ਅੱਛਾ।
ਹਾਂਜੀ।
ਉਹ ਕਰਦੇ ਘਟਨਾ?
ਹਾਂਜੀ।
ਕਾਹਤੇ ਤੁਸੀਂ?
ਮੋਟਰਸਾਈਕਲ ਤੇ।
ਕਿੰਨੇ ਵਜੇ ਦੀ ਘਟਨਾ?
ਹਾਂਜੀ।
ਕਿੰਨੇ ਵਜੇ ਦੀ ਘਟਨਾ? ਘਟਨਾ ਕਿੰਨੇ ਵਜੇ ਦੀ ਆ?
ਤੇ ਇੱਕ ਡੇ- ਇੱਕ ਦੋ ਵਜੇ ਦੀ।
ਦੁਪਹਿਰੇ?
ਹਾਂਜੀ।
ਤੁਸੀਂ ਕੀ ਕੰਮ ਕਰਦੇ ਜੀ?
ਖੇਤੀਬਾੜੀ ਦਾ ਜੀ।
ਕੋਈ ਆਪਸ ਵਿੱਚ ਵੀ ਕੋਈ ਲੜਾਈ ਝਗੜੇ ਦਾ ਟਾਈਮ ਤੋਂ ਪਾਇਆ ਜਾਂ ਕਿਸੇ ਨੇ?
ਨਾ ਨਾ ਨਾ, ਉਹ ਜੀ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਹੈ?
ਨਾ ਜੀ।
ਤੇ ਤੁਹਾਡੇ ਗੋਲੀ ਵੱਜੀ?
ਹਾਂਜੀ।
ਤੇ ਹੋਰ ਕਿੱਥੇ ਸੱਟ ਸੁੱਟ ਲਾਈ ਕੋਈ ਹੋਰ?
ਨਹੀਂ, ਹੋਰ ਨਹੀਂ ਕਰ ਸਕਦੇ।
ਤੇ ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਅ, ਹੱਥੋਂ ਪਾਈ ਹੁੰਦੇ ਰਹੇ, ਫਿਰ ਭੱਜ ਗਏ, ਫਿਰ ਛੱਡ ਕੇ ਮੈਨੂੰ। ਫਿਰ ਪਿੰਡ ਦੇ ਲੋਕਾਂ ਨੇ ਫੜ ਲਿਆ ਇਹਨਾਂ ਨੂੰ ਤੇ ਪੁਲਿਸ ਦੇ ਦਿੱਤਾ।
ਇਹਨਾਂ ਨੂੰ ਗੋਲੀ ਕਿੱਦਾਂ ਵੱਜੀ?
ਉਹ ਨਹੀਂ ਪਤਾ ਜੀ।
ਤੁਹਾਡਾ ਨਾਮ ਤੇ ਪਿਓ ਦਾ ਨਾਂ ਕੀ ਹੈ?
ਸੁਖਜਿੰਦਰ ਸਿੰਘ ਸਨ of Baldev Singh, ਅਕਬਰ।
ਵਾਸੀ? ਹੁਣ ਇਸ ਵੇਲੇ ਕਿੱਥੇ ਆਏ ਜੀ?
ਹਸਪਤਾਲ ਚ।
ਕੀ ਮੰਗ ਕਰਦੇ ਹੋ?
ਨਿਆਂ ਹੋਵੇ ਜੋ ਵੀ।
ਸਰ, ਤੁਹਾਡਾ ਨਾਮ?
ਡਾਕਟਰ ਪੰਨੂ।
ਸਰ, ਇਹ ਸਿਵਲ ਹਸਪੀਟਲ 'ਚ ਕੋਈ ਪੇਸ਼ੈਂਟ ਆਇਆ ਹੈ ਜਿਹਦੀ ਪੁਲਿਸ ਕਸਟਡੀ 'ਚ, ਕੀ ਮਾਮਲਾ ਹੈਗਾ, ਕੀ ਨਾਮ ਹੈਗਾ?
ਦੇਖੋ ਜੀ, ਜਿਹੜਾ ਪੁਲਿਸ ਕਸਟਡੀ 'ਚ ਪੇਸ਼ੈਂਟ ਆ, ਉਹ ਉਹਦੇ ਆਪਣਾ ਖਾਰਾ ਪਿੰਡ ਦਾ ਹੈਗਾ, ਗੁਰਵਿੰਦਰ ਸਿੰਘ ਉਹਦਾ ਨਾਂ ਆ। ਤਾਂ ਉਹ ਪੁਲਿਸ ਕਸਟਡੀ ਪੁਲਿਸ ਲੈ ਕੇ ਆਈ ਹੈ। ਉਹਦੇ ਕੀ ਫਾਇਰ ਆਰਮ ਇੰਜਰੀ ਦੀ ਵੀ ਸ਼ਾਇਦ ਉਹਦੇ ਹਿਸਟਰੀ ਹੈਗੀ ਆ। ਉਹਦੇ ਜ਼ਖਮ ਹੈਗੇ ਆ ਦੋ ਲੱਤ ਲੱਤ ਦੇ ਉੱਪਰ, ਤੇ ਪੁਲਿਸ ਹੀ ਸਾਡੇ ਕੋਲ ਲੈ ਕੇ ਆਈ ਆ ਤੇ ਅਸੀਂ ਉਹਦਾ ਇਲਾਜ ਕਰ ਰਹੇ ਆ, ਤੇ ਉਹ ਇਸ ਟਾਈਮ ਉਹਦੀ ਹਾਲਤ ਜਿਹੜੀ ਆ ਠੀਕ ਆ, ਕੋਈ ਜ਼ਿਆਦਾ ਨਾਜ਼ੁਕ ਨਹੀਂ ਹੈਗੀ।
ਕਿੱਥੇ ਰੱਖਿਆ ਗਿਆ ਸਿਵਲ ਹਸਪੀਟਲ ਨੂੰ?
ਹਾਂਜੀ?
ਸਿਵਲ ਹਸਪੀਟਲ ਕਿੱਥੇ ਰੱਖਿਆ ਗਿਆ ਉਹਨੂੰ, ਪ੍ਰਾਈਵੇਟ?
ਉਹਨੂੰ ਅਸੀਂ ਜੀ ਆਪਣਾ ਜਿਹੜਾ ਪ੍ਰਿਜ਼ਨਰ ਵਾਰਡ ਹੈਗੀ ਹੈ ਸਾਡਾ, ਮਤਲਬ ਅਸੀਂ ਆਪਾਂ ਅੰਡਰ ਕਸਟਡੀ ਪੇਸ਼ੈਂਟ ਜਿੱਥੇ ਰੱਖਦੇ ਆ, ਅਸੀਂ ਉੱਥੇ ਰੱਖਿਆ ਜੀ ਉਹਨੂੰ।
ਤੇ ਸਰ, ਦੂਸਰਾ ਜਿਹੜਾ ਇੱਕ ਹੋਰ ਇੱਥੇ ਆਇਆ?
ਦੂਸਰਾ ਵੀ ਇੱਕ ਹੋਰ ਆ ਜੀ, ਉਹਦੇ ਵੀ ਅਹ, ਜਿਹੜੀ ਹਿਸਟਰੀ ਇਹੋ ਹੀ ਆ, ਫਾਇਰ ਆਰਮ ਇੰਜਰੀ ਦੀ ਹਿਸਟਰੀ ਆ, ਤੇ ਉਹ ਵੀ ਪੇਸ਼ੈਂਟ ਜਿਹੜਾ ਉਹ ਮਤਲਬ ਉਸ ਸਾਈਡ ਤੋਂ ਹੀ ਆਇਆ, ਤੇ ਉਹਦੇ ਵੀ ਜਿਹੜੀ ਆ ਹਾਲਤ ਜਿਹੜੀ ਆ ਇਸ ਵੇਲੇ ਠੀਕ ਆ, ਕੋਈ ਜ਼ਿਆਦਾ।
ਉਹ ਵੀ ਪੁਲਿਸ ਕਸਟਡੀ ਵਿੱਚ ਹੈ ਸਰ?
ਉਹ ਵੀ ਆਪਣਾ ਜੀ ਪ- ਪੱਖੋਪੁਰ ਤੋਂ ਆਇਆ ਜੀ, ਚੋਲੇ ਕੋਲੋਂ।
ਇਹ ਦੋਨੇ ਪੁਲਿਸ ਕਸਟਡੀ 'ਚ ਨੇ?
ਨਹੀਂ ਜੀ, ਸਾਡੇ ਕੋਲ ਜਿਹੜਾ ਉੱਪਰ ਪੁਲਿਸ ਵਾਲਾ ਵੱਖਰਾ ਪੇਸ਼ੈਂਟ ਆ, ਉਹ ਪੁਲਿਸ ਕਸਟਡੀ ਜੋ ਵੱਖਰਾ ਆ, ਇਹ ਅ, ਦੂਸਰਾ ਪੇਸ਼ੈਂਟ ਜਿਹੜਾ ਉਹ ਅ, ਵੱਖਰਾ ਆ। ਦੋਨੋਂ ਪੇਸ਼ੈਂਟ ਅਲੱਗ ਨੇ।
ਉਹ ਨਾਰਮਲ ਪੇਸ਼ੈਂਟ ਲੱਗਾ?
ਹਾਂ, ਮਤਲਬ ਹਾਂਜੀ, ਹਿਸਟਰੀ ਤਾਂ ਇਹੋ ਦੇ ਰਿਹਾ ਵੀ ਸਾਡੇ ਗੋਲੀ ਵੱਜੀ ਹੈ ਜੀ।
ਦੋਨਾਂ ਦੇ?
ਹਾਂਜੀ, ਦੋਵੇਂ ਅ, ਦੋਨਾਂ ਦੀ।
ਇਹ ਸੀਗਾ ਸਬ ਇੰਸਪੈਕਟਰ ਵਿਪਨ ਕੁਮਾਰ ਹੈਗੇ, ਆਪਣੇ ਚੋਲਾ ਸਾਹਿਬ ਥਾਣੇ 'ਚ ਲੱਗੇ ਹੈਗੇ, ਤੇ ਇਹ ਗਸ਼ਤ ਪਾਰਟੀ ਦੇ ਵਿੱਚ ਸੀਗੇ ਤੇ ਗਸ਼ਤ ਕਰ ਰਹੇ ਸੀਗੇ, ਤੇ ਪਬਲਿਕ ਦੇ ਬੰਦਿਆਂ ਨੇ ਨਾ, ਦੋ ਬੰਦੇ ਸੀਗੇ, ਉਹ ਇਹਨਾਂ ਨੂੰ ਫੜਾਏ ਤੇ ਨਾਲ ਇੱਕ ਵੈਪਨ ਫੜਾਇਆ ਗਿਆ ਵੀ ਇਹ ਬੰਦਿਆਂ ਨੇ ਜਿਹੜੇ ਹੈਗੇ ਵੀ ਉਹ ਕਿਸੇ ਨੂੰ ਸ਼ੂਟ ਕੀਤਾ ਹੈਗਾ ਤੇ ਉਹਨੂੰ ਪਤਾ ਨਹੀਂ ਹਸਪੀਟਲ ਲੈ ਗਏ ਹੈਗੇ। ਤੇ ਉਹਨਾਂ ਬੰਦਿਆਂ ਦਾ ਨਾਮ ਜਿਹੜਾ ਸੀਗਾ ਮਨਦੀਪ ਸਿੰਘ ਏਲੀਅਸ ਮੰਨਾ ਤੇ ਗੁਰਜਿੰਦਰ ਸਿੰਘ ਏਲੀਅਸ ਬਿੱਲਾ, ਇਹ ਦੋ ਬੰਦੇ ਜਿਹੜੇ ਸੀਗੇ ਫੜੇ ਸੀਗੇ। ਤੇ ਜਿਹਦੇ ਬੰਦੇ ਸੱਟ ਵੱਜੀ ਸੀਗੀ, ਜਿਹਦੇ ਗੋਲੀ ਵੱਜੀ ਗਈ, ਉਹ ਸੁਖਵਿੰਦਰ ਸਿੰਘ ਏਲੀਅਸ ਬਿੱਲਾ ਹੈਗਾ ਤੇ ਉਹਦੇ ਸੱਟ ਵੱਜੀ ਗਈ। ਤੇ ਉਸ ਤੋਂ ਬਾਅਦ ਐਸਐਚਓ ਨੇ ਨੂੰ ਬੁਲਾਇਆ ਜੇ ਸਬ ਇੰਸਪੈਕਟਰ ਨੇ ਮੌਕੇ ਤੇ ਜਾਣ ਵਾਸਤੇ, ਤੇ ਐਸਐਚਓ ਮੌਕੇ ਤੇ ਆ ਗਏ, ਤੇ ਉਸ ਤੋਂ ਬਾਅਦ ਇਹਨਾਂ ਨੂੰ ਅਕਿਊਜ਼ਡ ਜਿਹੜੇ ਬੰਦੇ ਸੀਗੇ ਇਹਨਾਂ ਨੂੰ ਨਾਲ ਲਿਆ ਕੇ ਵੀ ਤੁਹਾਡੀ ਲੜਾਈ ਕਿੱਥੇ ਹੋਈ ਹੈ। ਤੇ ਇਹ ਜਿਹੜਾ ਪਿੰਡ ਪੈਂਦਾ ਹੈਗਾ ਘੜੱਕਾ ਪਿੰਡ ਪੈਂਦਾ ਹੈਗਾ। ਘੜਕਾ ਪਿੰਡ ਦੇ ਵਿੱਚ ਉਹਨੇ ਜਿਸ ਵੇਲੇ ਇੱਥੇ ਲੈ ਕੇ ਹੀ ਆਏ ਉਹਨੂੰ ਤੇ ਉਲਟੀ ਕਰਨ ਲੱਗ ਪਿਆ ਬੰਦਾ ਜਿਹੜਾ ਸੀਗਾ, ਉਹਦਾ ਨਾਮ ਸੀ ਅ, ਗੁਰਜਿੰਦਰ ਸਿੰਘ ਏਲੀਅਸ ਬਿੱਲਾ ਜਿਹੜਾ ਸੀਗਾ, ਉਲਟੀ ਕਰਨ ਲੱਗ ਪਿਆ। ਉਲਟੀ ਕਰਦੇ ਕਰਦੇ ਉਹਨੇ ਆਪਣੇ ਡੱਬ ਦੇ ਵਿੱਚੋਂ ਪਿਸਟਲ ਕੱਢ ਕੇ ਤੇ ਐਸਐਚਓ ਤੇ ਫਾਇਰ ਕੀਤਾ ਹੈ। ਐਸਐਚਓ ਨੇ ਨਾਲ ਦੀ ਨਾਲ ਸੰਭਲ ਕੇ ਤੇ ਨਾਲ ਅਪ- ਉਹਦੇ ਸ਼ੂਟ ਕੀਤਾ ਗਿਆ ਤੇ ਉਹਦੀ ਲੱਤ ਤੇ ਲੱਗੀ ਸੀਗੀ। ਇਹ ਜਿਹੜਾ ਥੋੜਾ ਮੈਂ ਬੈਕਗ੍ਰਾਉਂਡ ਦੱਸ ਦੇਣਾ ਚਾਹੁੰਦਾ ਹਾਂ, ਜਿਹੜਾ ਗੁਰਜਿੰਦਰ ਸਿੰਘ ਏਲੀਅਸ ਬਿੱਲਾ ਹੈਗਾ, ਇਹਦੇ ਉੱਪਰ ਦੋ ਮੁਕੱਦਮੇ ਪਹਿਲੇ ਦਰਜ ਹੈਗੇ ਆ। ਇੱਕ ਛੇਹਰਟਾ ਪਿੰਡ ਦੇ ਵਿੱਚ ਹੈਗਾ, ਆਪਣਾ ਥਾਣਾ ਵਿੱਚ ਹੈਗਾ, ਜਿਹੜਾ amritsar ਦੇ ਵਿੱਚ ਹੈਗਾ, ਤਿੰਨ ਸੌ ਦੋ ਤਿੰਨ ਸੌ ਦੋ ਦਾ ਵੀ ਇਹਦੇ ਉੱਪਰ ਹੈਗਾ। ਇਹਨੇ ਪੁਲਿਸ ਦੇ ਉੱਪਰ ਵੀ ਗੋਲੀ ਚਲਾਈ ਹੋਈ ਹੈ, ਤਿੰਨ ਸੌ ਸੱਤ ਦਾ ਤਾਂ ਛੇਹਰਟੇ 'ਚ ਚੱਲਦਾ ਹੈਗਾ। ਜਿਹੜਾ ਤਿੰਨ ਸੌ ਦੋ ਦਾ ਹੈਗਾ ਉਹ ਚੱਲ ਰਿਹਾ ਆਪਣਾ।
ਝਗੜਾ ਕਿਹੜੀ ਜਗ੍ਹਾ ਕੀਤਾ ਸਰ ਇਹਨੇ ਅੱਜ?
ਝਗੜਾ ਇਹਨੇ ਉੱਥੇ ਆਪਣੇ ਚੋਲਾ ਸਾਹਿਬ ਦੇ ਵਿੱਚ ਤੇ ਉੱਥੇ ਨੇ ਕੀਤਾ ਸੀਗਾ ਜੀ।
ਤੇ ਇੱਥੇ ਮੌਕਾ ਵਿਖਾਉਣ ਲਿਆ ਇਹ?
ਇੱਥੇ ਮੌਕਾ ਦਿਖਾਉਣ ਲੈ ਕੇ ਆਇਆ ਸੀਗਾ ਵੀ ਮੇਰੇ ਸਾਡੀ ਪਹਿਲੇ ਇੱਥੇ ਲੜਾਈ ਹੋਈ ਹੈ। ਲੜਾਈ ਦਾ ਜਿਹੜਾ ਸਭ ਮੁੱਢ ਜਿਹੜਾ ਸੀਗਾ ਉਹ ਇੱਥੇ ਸੀਗਾ।
ਜੀ।
ਇਹ ਉਸ ਦਾ ਮੁੱਢ ਦਿਖਾਉਣ ਲੈ ਕੇ ਆਇਆ ਸੀ, ਤੇਰੀ ਲੜਾਈ ਹੋਈ ਕਾਹਦੇ ਵਿੱਚ ਹੈਗੀ ਹੈ? ਉਹੀ ਚਿੱਟੇ ਵਿੱਚ ਹੈਗੀ ਹੈ। ਚਿੱਟਾ ਇਹਨਾਂ ਨੇ ਇਕੱਠੇ ਨੇ ਕਿਤੇ ਪਾਸੇ ਲੈ ਕੇ ਦੇ ਟੀਕੇ ਲਾਣੇ ਸੀਗੇ ਤੇ ਉਸ ਕਰਕੇ ਇੱਥੇ ਨਾ ਡਿਸਟ੍ਰੀਬਿਊਸ਼ਨ ਦੇ ਵਿੱਚ ਇਹਨਾਂ ਦੀ ਲੜਾਈ ਹੋ ਗਈ।
ਜੀ। ਤੇ ਸਰ, ਜਿਹੜਾ ਵੈਪਨ ਜਿਹੜਾ ਇਹਨੇ ਚਲਾਇਆ, ਇਹ ਇਹ ਉਹਦੇ ਕੋਲ ਸੀ ਆਪਦੇ?
ਹਾਂ, ਇਹਦੇ ਕੋਲ ਸੀਗਾ। ਸਾਨੂੰ ਇਹ ਸੀਗਾ ਵੀ ਐਸਐਚਓ ਨੂੰ ਇਹ ਸੀਗਾ ਵੀ ਇੱਕ ਵੈਪਨ ਦੇ ਨਾਲ ਇਹਨੇ ਗੋਲੀ ਚਲਾਈ ਹੈ, ਉਹੀ ਤਾਂ ਸਾਨੂੰ ਫੜਾਤਾ ਹੈਗਾ।
ਹੂੰ।
ਉਹ ਪਬਲਿਕ ਨੇ ਤੇ ਪੁਲਿਸ ਨੂੰ ਫੜਾਤਾ ਸੀਗਾ ਤੇ ਇਹਨੂੰ ਸਿਰਫ ਮੌਕਾ ਦੇਖਣ ਵਾਸਤੇ ਆਇਆ ਸੀ ਗੱਲ ਹੋਈ ਕੀ, ਕਿੱਥੋਂ ਸ਼ੁਰੂ ਹੋਈ ਗਈ ਹੈ। ਤਾਂ ਇਹਦੇ ਡੱਬ 'ਚ ਇੱਕ ਹੋਰ ਵੈਪਨ ਸੀਗਾ, ਜਿਹਦੇ ਉਲਟੀ ਕਰਦਾ ਕਰਦਾ ਇਹਨੇ ਬਹਾਨਾ ਲਾਇਆ, ਉਲਟੀ ਤਾਂ ਇਹਨੇ ਕੀਤੀ ਹੈ ਤੇ ਉਸ ਤੋਂ ਬਾਅਦ ਜਿਸ ਇਹਨੇ ਉਲਟੀ ਕਰਨ ਦਾ ਬਹਾਨਾ ਲਾ ਕੇ ਤੇ ਵੈਪਨ ਕੱਢ ਕੇ ਤੇ ਐਸਐਚਓ ਦੀ ਗੋਲੀ ਚਲਾਤੀ ਸਿੱਧੀ।
ਜੀ। ਠੀਕ, ਐਸਐਚਓ ਸਾਹਿਬ ਦਾ ਬਚਾਇਆ?
ਐਸਐਚਓ ਸਾਹਿਬ ਦਾ ਬਚਾਇਆ ਜੀ, ਐਸਐਚਓ ਸਾਹਿਬ ਨੇ ਬਿਲਕੁਲ।
ਉਹ ਤੇ ਉਹ ਦੂ- ਜਿਹਨੂੰ ਗੋਲੀ ਲੱਗੀ ਉਹਨੂੰ ਲੈ ਗਏ?
ਉਹਨੂੰ ਹਸਪੀਟਲ ਲੈ ਗਏ ਨੇ ਜੀ ਹਸਪੀਟਲ।
ਠੀਕ।